प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਕਮੇਟੀ! ਗਿੱਦੜਬਾਹਾ ਸੰਘਰਸ਼ ਕਮੇਟੀ! ਸਾਡੇ ਹੱਕ! ਸਾਡੇ ਹੱਕ! ਸਾਡੇ ਹੱਕ! ਸਾਡੇ ਹੱਕ! ਗਿੱਦੜਬਾਹਾ ਸੰਘਰਸ਼ ਕਮੇਟੀ! ਗਿੱਦੜਬਾਹਾ ਸੰਘਰਸ਼ ਕਮੇਟੀ! ਗਿੱਦੜਬਾਹਾ ਪਿੰਡ ਸੰਘਰਸ਼ ਕਮੇਟੀ! ਗਿੱਦੜਬਾਹਾ ਪਿੰਡ ਸੰਘਰਸ਼ ਕਮੇਟੀ!
ਭਾਰਤ ਦੇਸ਼ ਦੀ ਆਜਾਦੀ ਦੇ 77 ਸਾਲਾਂ ਬਾਅਦ ਵੀ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਗਿੱਦੜਬਾਹਾ ਸ਼ਹਿਰ ਦੇ ਲਾਈਨੋਂ ਪਾਰ ਇਲਾਕੇ ਗਿੱਦੜਬਾਹਾ ਪਿੰਡ ਅਤੇ ਬੈਂਟਾਬਾਦ ਵਿਖੇ ਗੁਲਾਮੀ ਦੀ ਜ਼ਿੰਦਗੀ ਬਤੀਤ ਕਰ ਰਹੇ ਲੋਕਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਸੰਬੰਧੀ ਅਣਮਿੱਥੇ ਸਮੇਂ ਲਈ ਸ਼ੁਰੂ ਕੀਤਾ ਰੋਸ ਧਰਨਾ ਅੱਜ ਦੂਜੇ ਦਿਨ ਵੀ ਜਾਰੀ ਰਿਹਾ, ਜਿਸ ਮੌਕੇ ਵੱਡੀ ਗਿਣਤੀ ਲੋਕਾਂ ਨੇ ਪੰਜਾਬ ਅਤੇ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਮੌਕੇ ਜਾਣਕਾਰੀ ਦਿੰਦੇ ਗਿੱਦੜਬਾਹਾ ਪਿੰਡ ਸੰਘਰਸ਼ ਕਮੇਟੀ ਦੇ ਪ੍ਰਬੰਧਕ ਧਰਮਪਾਲ ਧੰਮੀ ਅਤੇ ਡਿੰਪਲ ਡਿੰਪੀ ਨੇ ਦੱਸਿਆ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਗਿੱਦੜਬਾਹਾ ਪਿੰਡ ਅਤੇ ਬੈਂਟਾਬਾਦ ਦੀ ਸਾਰ ਨਹੀਂ ਲਈ ਅਤੇ ਪਿੰਡ ਵਾਸੀਆਂ ਦੀਆਂ ਹਰ ਸਹੂਲਤਾਂ, ਜਿਵੇਂ ਕਿ ATM ਅਤੇ ਬੈਂਕ ਦਾ ਨਾ ਹੋਣਾ, ਪੋਸਟ ਆਫਿਸ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਸਰਕਾਰੀ ਹਸਪਤਾਲ, ਸੁਵਿਧਾ ਸੈਂਟਰ, ਖੇਡ ਸਟੇਡੀਅਮ ਆਦਿ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ, ਜਦੋਂ ਕਿ ਪਿੰਡ ਤੋਂ ਸ਼ਹਿਰ ਆਉਣ ਜਾਣ ਲਈ ਬਣੇ ਰੇਲਵੇ ਲਾਈਨਾਂ ਦੇ ਰਸਤੇ ਨੂੰ ਵੀ ਰੇਲਵੇ ਵਿਭਾਗ ਵੱਲੋਂ ਬੈਰੀਕੇਡ ਲਾ ਕੇ ਬੰਦ ਕਰ ਦਿੱਤਾ ਗਿਆ ਹੈ, ਜਿਸ ਕਾਰਨ ਪਿੰਡ ਵਾਸੀਆਂ ਨੂੰ ਹਰ ਛੋਟੇ-ਮੋਟੇ ਕੰਮ ਸੰਬੰਧੀ ਸ਼ਹਿਰ ਵਿਖੇ ਆਉਣ ਜਾਣ ਲਈ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ATM, bank, post office, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਹਸਪਤਾਲ, ਸੁਵਿਧਾ ਸੈਂਟਰ, ਖੇਡ ਸਟੇਡੀਅਮ ਆਦਿ ਸਹੂਲਤਾਂ ਤੁਰੰਤ ਪ੍ਰਦਾਨ ਕੀਤੀਆਂ ਜਾਣ, ਜਦੋਂ ਕਿ ਉਹਨਾਂ ਰੇਲਵੇ ਲਾਈਨਾਂ ਹੇਠ ਅੰਡਰਬ੍ਰਿਜ ਬਣਾਉਣ ਦੀ ਵੀ ਮੰਗ ਕੀਤੀ, ਤਾਂ ਜੋ ਕਿਸੇ ਵੀ ਪਿੰਡ ਵਾਸੀ ਨੂੰ ਸ਼ਹਿਰ ਵਿਖੇ ਆਉਣ ਜਾਣ ਵਿੱਚ ਕੋਈ ਦਿੱਕਤ ਪੇਸ਼ ਨਾ ਆਵੇ। ਉਹਨਾਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀਆਂ ਹੱਕੀ ਮੰਗਾਂ ਤੁਰੰਤ ਪੂਰੀਆਂ ਨਾ ਹੋਈਆਂ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ ਅਤੇ ਜਿਮਨੀ ਚੋਣਾਂ ਦਾ ਬਾਈਕਾਟ ਕੀਤਾ ਜਾਵੇਗਾ। ਰਮੇਸ਼ ਜੀ, ਅੱਜ ਧਰਨਾ ਲਾਇਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਸੀਂ ਗਿੱਦੜਬਾਹਾ ਪਿੰਡ ਦੇ ਲੋਕਾਂ ਦੀ, ਗੁਪਤਾ ਸਾਹਿਬ, ਆਵਾਜ਼ ਚੱਕਣ ਪਹੁੰਚੇ ਹੋ। ਤੁਹਾਡਾ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਆ। ਗੁਪਤਾ ਜੀ, ਦੇਸ਼ ਆਜ਼ਾਦ ਹੋਏ ਨੂੰ ਤਕਰੀਬਨ 76-77 ਸਾਲ ਬੀਤ ਚੁੱਕੇ ਆ ਤੇ ਸਾਡਾ ਜਿਹੜਾ ਤਰਾਸਦੀ ਇਹ ਆ ਕਿ ਜਿਹੜਾ ਸਾਡਾ ਗਿੱਦੜਬਾਹਾ ਸ਼ਹਿਰ, ਇਹ ਦੋ ਭਾਗਾਂ 'ਚ ਡਿਵਾਈਡਡ ਹੈ ਜੀ। ਲਾਈਨੋਂ ਪਾਰ ਸ਼ਹਿਰ ਕਿਹਾ ਜਾਂਦਾ ਤੇ ਜਿਹੜਾ ਇੱਧਰ ਬੈਂਟਾਬਾਦ ਤੇ ਪਿੰਡ ਦਾ, ਇਹ ਸਾਨੂੰ ਗਿੱਦੜਬਾਹਾ ਪਿੰਡ ਲਿਖਿਆ ਵੀ ਜਾਂਦਾ ਜੀ ਕਾਗਜ਼ਾਂ ਦੇ ਵਿੱਚ। ਸਾਡੇ ਕੋਲੇ ਜੀ ਨਾ ਤਾਂ ਕੋਈ ਸਕੂਲ ਆ, ਨਾ ਹਸਪਤਾਲ ਆ, ਨਾ ਬੈਂਕ ਆ, ਨਾ ATM ਆ, ਨਾ ਲਾਇਬ੍ਰੇਰੀ ਆ, ਨਾ ਕੋਈ ਖੇਲ ਸਟੇਡੀਅਮ, ਨਾ ਕੋਈ ਸੁਵਿਧਾ ਸੈਂਟਰ। ਕਿਸੇ ਤਰ੍ਹਾਂ ਦੀ ਕੋਈ ਵੀ ਸਾਡੇ ਕੋਲ ਸੁਵਿਧਾ ਨਹੀਂ। ਅਸੀਂ ਪਿਛਲੇ 76 ਸਾਲਾਂ ਤੋਂ ਲਾਈਨਾਂ ਕ੍ਰੋਸ ਕਰਕੇ ਸ਼ਹਿਰ ਵੱਲ ਜਾਂਦੇ ਸੀ, ਪਰੰਤੂ ਆ ਹੁਣ ਬਿਜਲੀ ਵਾਲੀ ਟ੍ਰੇਨਾਂ ਚੱਲ ਗਈਆਂ। ਰੇਲਵੇ ਦੀ ਮਜਬੂਰੀ ਸੀ ਸ਼ਾਇਦ ਵੀ ਉਹਨਾਂ ਨੇ ਬੈਰੀਕੇਡ ਕਾਫੀ ਅਨਲੀਗਲ ਤੌਰ ਤੇ ਕਾਫੀ ਲਗਾਤੇ, ਲੀਗਲ ਲਾ ਲਓ ਜਾਂ ਲੀਗਲ ਲਾ ਲਓ, ਇਦਾਂ ਸਾਨੂੰ ਇੱਕ ਨਾ ਬੰਧਕ ਬਣਾਤਾ ਗਿੱਦੜਬਾਹਾ ਪਿੰਡ ਨੂੰ। ਸਾਡੇ ਕੋਲੇ ਸਰ ਸ਼ਹਿਰ ਜਾਣ ਵਾਸਤੇ ਕੋਈ ਵੀ ਸਹੂਲਤ ਨਹੀਂ। ਸਾਡੀਆਂ ਬੱਚੀਆਂ ਸਕੂਲ ਜਾਂਦੀਆਂ ਤਾਂ ਉਹ ਬਹੁਤ ਖਤਰਾ ਬਣਿਆ, ਕਿਉਂਕਿ ਗਾਡਰਾਂ ਉੱਪਰ ਲੰਘਦੀਆਂ ਟੱਪਦੀਆਂ ਡਿੱਗ ਸਕਦੀਆਂ। ਰਾਤ ਬਰਾਤੇ ਕੋਈ ਹਾਰਟ ਅਟੈਕ ਹੋ ਜੇ ਕੋਈ ਮਰੀਜ਼, ਅਸੀਂ ਆਪਣੀ ਬੱਚੀਆਂ ਨੂੰ, ਮਹਿਲਾਵਾਂ ਨੂੰ ਜਣੇਪੇ ਦੇ ਕਾਰਨ ਜੇਕਰ ਹਸਪਤਾਲ ਲੈ ਕੇ ਜਾਂਦੇ ਆ ਤਾਂ ਤਕਰੀਬਨ 16 ਗੱਡੀਆਂ ਦਾ ਅਪ ਡਾਊਨ ਆ, ਜੋ ਕਿ 32 ਦੇ ਕਰੀਬ ਬਣਦੀਆਂ। ਇਹਦੇ ਨਾਲ ਜਿਹੜੇ ਲੋਡ ਵਗੈਰਾ ਟੱਪਦੇ ਆ ਤਾਂ ਹਰ ਵਕਤ ਫਾਟਕ ਬੰਦ ਰਹਿੰਦਾ। ਤਾਂ ਸਾਡੇ ਹਾਰਟ ਅਟੈਕ ਜੇ ਬਜ਼ੁਰਗ ਨੂੰ ਕਿਸੇ ਨੂੰ ਹੋ ਜੇ, ਘਰ ਦੇ ਵਿੱਚ ਫਾਟਕ ਬੰਦ ਪਏ ਆ, ਤਾਂ ਸਰ ਸਾਡੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇਹ ਮੰਗ ਆ ਕਿ ਰਲ ਮਿਲ ਕੇ ਸਾਨੂੰ ਇੱਕ ਛੋਟਾ ਜਿਹਾ ਅੰਡਰਗਰਾਉਂਡ ਪੁਲ ਦਿੱਤਾ ਜਾਵੇ। ਸਾਡੀ ਵੱਡੇ ਪੁਲ ਦੀ ਕੋਈ ਮੰਗ ਨਹੀਂ। ਅਸੀਂ ਸਰਕਾਰਾਂ ਮੂਹਰੇ ਹੱਥ ਜੋੜਦੇ ਆ। ਅਸੀਂ ਕੋਈ ਮੁਰਦਾਬਾਦ ਦਾ ਨਾਅਰਾ ਨਹੀਂ ਲਗਾ ਰਹੇ ਸਰਕਾਰ ਕੋਲੇ, ਆਪਣੀ ਹੱਕੀ ਮੰਗਾਂ, ਬੁਨਿਆਦੀ ਮੰਗਾਂ ਮੰਗ ਰਹੇ ਆ ਵੀ ਸਾਨੂੰ ਇੱਕ ਛੋਟਾ ਜਿਹਾ ਲੰਘਣ ਟੱਪਣ ਵਾਸਤੇ ਅੰਡਰਗਰਾਉਂਡ ਪੁਲ ਦਿੱਤਾ ਜਾਵੇ।
ਕਿੰਨੇ ਦਿਨ ਹੋ ਗਏ ਇਹਨੂੰ ਧਰਨੇ ਲਾਏ ਨੂੰ?
ਇਹ ਜੀ 22 ਤਰੀਕ ਨੂੰ ਕੱਲ ਐਤਵਾਰ ਤੋਂ ਸ਼ੁਰੂ ਹੋਇਆ, ਅੱਜ ਦੂਜਾ ਦਿਨ ਆ ਜੀ। ਅੱਜ ਮੇਰੇ ਨਾਲ ਮੇਰੇ ਸਾਥੀ ਬੈਠੇ ਆ, ਕੱਲ ਨੂੰ ਸਾਡੇ ਹੋਰ ਸਾਥੀ, ਅਲੱਗ-ਅਲੱਗ ਅਸੀਂ ਬਦਲ ਕੇ ਪੰਜ ਮੈਂਬਰੀ ਸਾਡੀ ਕਮੇਟੀ ਰੋਜ਼ ਧਰਨੇ ਤੇ ਬੈਠ ਰਹੀ ਹੈ।
ਕੋਈ ਅਧਿਕਾਰੀ ਆਇਆ ਸਾਰ ਲੈਣ ਵਾਸਤੇ?
ਨਹੀਂ ਜੀ, ਪਿਛਲੇ ਦਿਨਾਂ 'ਚ ਰੇਲਵੇ ਦੇ ਕੋਈ ਇੰਟੈਲੀਜੈਂਸ ਦੇ ਡਿਪਾਰਟਮੈਂਟ ਦੇ ਆਏ ਸੀ, ਜਾਂ ਕੱਲ ਸਾਡੇ ਇੱਥੇ ਸਾਡੇ ਡਿਪਟੀ ਸੁਪਰਡੈਂਟ ਆਫ ਪੁਲਿਸ ਜਿਹੜੇ ਆਏ ਸੀ, ਅਵਤਾਰ ਸਿੰਘ ਰਾਜਪਾਲ ਜੀ, ਐਸਐਚਓ ਸਾਹਿਬ, ਉਹ ਮਿਲਣ ਆਏ ਸੀ, ਤੇ ਇੱਕ ਆਮ ਆਦਮੀ ਪਾਰਟੀ ਦੇ ਆਪਣੇ ਕੀ ਨਾਂ ਸੀ ਆਏ ਸੀ ਜਿਹੜੇ? ਸਿੱਧੂ ਸਾਹਿਬ। ਨਹੀਂ, ਸਿੱਧੂ ਸਾਹਿਬ ਸ਼ਾਇਦ ਕੋਈ ਆਪਣੇ ਬਲਾਕ ਪ੍ਰਭਾਰੀ ਆ, ਉਹ ਵੀ ਆਏ ਸੀ ਪਤਾ ਕਰਨ ਵੀ ਤੁਹਾਡੀਆਂ ਮੰਗਾਂ ਕੀ ਆ। ਸਾਡੀਆਂ ਜਾਇਜ਼ ਮੰਗਾਂ ਜੀ ਬਿਲਕੁਲ, ਕਿਉਂਕਿ ਸਾਨੂੰ ਤਾਂ ਇੱਕ ਗੁਲਾਮਾਂ ਵਾਲਾ ਅਹਿਸਾਸ ਕਰਵਾ ਰਹੀ ਹੈ ਸਰਕਾਰ ਕਿ ਜਿਸ ਤਰ੍ਹਾਂ ਅਸੀਂ ਭਾਰਤ ਦੇਸ਼ ਦਾ ਹਿੱਸਾ ਨਹੀਂ ਹੁੰਦੇ। ਸਾਨੂੰ ਤਾਂ ਇੱਕ ਐਸੀ ਫੀਲਿੰਗ ਕਰਾ ਰਹੇ ਵੀ ਤੁਸੀਂ ਕਿਤੇ ਹੋਰ ਦੇਸ਼ ਦੇ ਵਾਸੀ ਹੋ। ਅਸੀਂ ਆਪਣੀਆਂ ਮੰਗਾਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਕੋਲ ਹੱਥ ਜੋੜ ਕੇ ਮੰਗ ਰਹੇ ਹਾਂ ਕਿ ਸਾਨੂੰ ਸਾਡੀਆਂ ਬੁਨਿਆਦੀ ਹੱਕ ਦਿਓ, ਜਿਨ੍ਹਾਂ ਤੋਂ ਸਾਡੇ ਬਜ਼ੁਰਗ ਵਾਂਝੇ ਰਹੇ ਆ। ਸਾਡੇ ਬਜ਼ੁਰਗ ਵੀ ਰੋਂਦੇ ਪਿੱਟਦੇ ਚਲੇ ਗਏ ਇਸ ਧਰਤੀ ਤੋਂ, ਤਾਂ ਅਸੀਂ ਵੀ ਸ਼ਾਇਦ ਚਲੇ ਜਾਵਾਂਗੇ, ਪਰੰਤੂ ਅਸੀਂ ਹੁਣ ਜਿਹੜਾ ਸੰਘਰਸ਼ ਦਾ ਬਿਗਲ ਵਜਾਇਆ, ਬਹੁਤ ਹੁੰਗਾਰਾ ਮਿਲ ਰਿਹਾ ਪਿੰਡ ਚੋਂ, ਮੰਡੀ ਦੇ ਲੋਕ ਵੀ ਸਾਥ ਦੇ ਰਿਹਾ। ਅਸੀਂ ਆਪਣੇ ਬੁਨਿਆਦੀ ਹੱਕ ਲੈ ਕੇ ਰਵਾਂਗੇ। ਜੇਕਰ ਸਰਕਾਰਾਂ ਨੇ ਸਾਡਾ ਹੱਲ ਨਹੀਂ ਕੀਤਾ ਤੇ ਇਹ ਸ਼ੋਰ ਆ ਜੀ, ਅਸੀਂ ਜਿਮਨੀ ਚੋਣ ਦਾ ਬਾਈਕਾਟ ਕਰਾਂਗੇ ਗਿੱਦੜਬਾਹਾ ਪਿੰਡ ਦੇ ਲੋਕ ਸਾਰੇ।
ਡਿੰਪਲ ਜੀ, ਅੱਜ ਧਰਨਾ ਲਾਇਆ, ਇਸ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਇਹ ਧਰਨਾ ਜੀ ਅਸੀਂ ਕੱਲ ਤੋਂ ਸ਼ੁਰੂ ਕੀਤਾ ਜੀ, 22 ਤਰੀਕ ਤੋਂ। ਇਹ ਧਰਨਾ ਅਸੀਂ ਜੀ ਕੋਈ ਉਹ ਨਹੀਂ ਵੀ ਅਸੀਂ ਕੋਈ ਆਪਦਾ ਨਿੱਜੀ ਸਵਾਰਥ ਵਾਸਤੇ ਲਾਇਆ ਹੈ। ਇਹ ਧਰਨਾ ਅਸੀਂ ਪਿੰਡ ਵਾਸੀਆਂ ਲਈ ਤੇ ਬੈਂਟਾਬਾਦ ਵਾਸੀਆਂ ਲਈ ਲਾਇਆ ਹੈ, ਕਿਉਂਕਿ ਸਾਨੂੰ ਕੋਈ ਮੁੱਢਲੀ ਸਹੂਲਤਾਂ ਨਹੀਂ ਹੈ। ਦੇਸ਼ ਆਜ਼ਾਦ ਨੂੰ 77 ਸਾਲ ਹੋ ਗਏ, ਪਰ ਅਸੀਂ ਲੱਗਦਾ ਹਜੇ ਵੀ ਗੁਲਾਮ ਹੈ। ਗੁਲਾਮ ਕਿਉਂ ਜੀ? ਕਿਉਂਕਿ ਸਾਡੇ ਕੋਲ ਨਾ ਤਾਂ ਇੱਧਰ ਵਾਟਰ ਵਰਕਸ ਦਾ ਪਾਣੀ ਹੀ ਸਹੀ ਹੈ, ਔਰ ਕੋਈ ਸਕੂਲ ਨਹੀਂ, ਕੋਈ ਕਾਲਜ ਨਹੀਂ। ਕਾਲਜ ਤਾਂ ਚਲੋ ਬਹੁਤ ਵੱਡੀ ਗੱਲ ਹੈ, ਇੱਥੇ ਸਕੂਲ ਨਹੀਂ ਹੈ ਤੇ ਬੱਚੇ ਜਿਹੜੇ ਆ ਲਾਈਨਾਂ ਪਾਰ ਆਉਂਦੇ ਆ, ਕਿਉਂਕਿ ਬੈਰੀਕੇਡ ਲੱਗੇ, ਟੱਪਣਾ ਔਖਾ ਹੈ, ਸਾਰਾ ਕੁਝ ਮਤਲਬ ਕਿ ਪ੍ਰੋਬਲਮ ਹੀ ਪ੍ਰੋਬਲਮ ਹੈ। ਜਿਵੇਂ ਜਿਵੇਂ ਟਾਈਮ ਟੱਪੀ ਜਾਂਦਾ, ਅਸੀਂ ਤਾਂ ਗੁਲਾਮੀ ਦਾ ਅਹਿਸਾਸ ਕਰ ਰਹੇ ਹਾਂ, ਕਿਉਂਕਿ ਪਹਿਲਾਂ ਲਾਈਨਾਂ ਤੋਂ ਟੱਪ ਕੇ ਅਸੀਂ ਬਾਜ਼ਾਰ ਚੜ੍ਹਦੇ, ਉਹ ਵੀ ਬੰਦ ਕਰਤਾ ਤੇ ਇੱਧਰ ਕੋਈ ਫੈਸਿਲਿਟੀ ਨਹੀਂ। ਜੇ ਕੋਈ ਬਿਮਾਰ ਹੋ ਜੇ, ਧੰਮੀ ਸਾਹਿਬ ਨੇ ਦੱਸਿਆ ਜੀ, ਕੋਈ ਫੈਸਿਲਿਟੀ ਨਹੀਂ। ਬਸ ਅਸੀਂ ਤਾਂ ਇੱਧਰ ਮਤਲਬ ਕਿ
ਕਿਸ ਤਰ੍ਹਾਂ ਦੀ ਸੁਵਿਧਾਵਾਂ ਤਾਂ ਹੈ ਨੇ ਇੱਧਰਲੇ ਪਾਸੇ?
ਅਸੀਂ ਸੁਵਿਧਾ ਚਾਹੁੰਦੇ ਜੀ, ਸਾਡਾ ਆਪਦਾ ਸਕੂਲ ਹੋਵੇ ਜੀ ਇੱਧਰ ਇੱਕ 12ਵੀਂ ਤੱਕ ਬੱਚਿਆਂ ਲਈ ਤੇ ਮੁੰਡਿਆਂ ਤੇ ਕੁੜੀਆਂ ਲਈ, ਔਰ ਇੱਧਰ ਇੱਕ ਪ੍ਰਾਈਵੇਟ ਹਸਪੀਟਲ ਜਾਂ ਸਰਕਾਰੀ ਹਸਪੀਟਲ ਬਣੇ, ਜੋ ਕਿ ਸਾਡੇ ਕੋਈ ਬਿਮਾਰੀ ਜਾਂ ਕੋਈ ਬਿਮਾਰ ਹੋ ਜੇ ਤਾਂ ਸਾਨੂੰ ਫੈਸਿਲਿਟੀ ਮਿਲ ਸਕੇ। ATM ਚਾਹੀਦਾ ਜੀ, ਕਿਉਂਕਿ ਪੈਸਾ ਕਢਾਉਣ ਵਾਸਤੇ ਬਾਹਰ ਅੰਦਰ ਜਾਣਾ ਪੈਂਦਾ, ਤਾਂ ਰਾਤੋਂ ਰਾਤ ਸਾਨੂੰ ਬਾਜ਼ਾਰ ਜਾਣਾ ਪੈਂਦਾ ਜਾਂ ਸਾਨੂੰ ਉੱਧਰ ਜਾਣਾ ਪੈਂਦਾ। ਇੱਧਰ ਨਾ ਤਾਂ ਕੋਈ ATM ਹੈ, ਨਾ ਕੋਈ ਬੈਂਕ ਹੈ। ਇਹ ਜਿਹੜੀ ਨਾਰਮਲ ਫੈਸਿਲਿਟੀ ਆ, ਉਹ ਭਾਲਦੇ ਹਾਂ ਅਸੀਂ। ਕੋਈ ਸਰਕਾਰ ਤੋਂ ਇਹ ਨਹੀਂ ਮੰਗ ਰਹੇ ਵੀ ਸਾਨੂੰ ਕੋਈ ਵੱਡੀ ਚੀਜ਼ ਦਿਓ। ਅੰਡਰਗਰਾਉਂਡ ਬ੍ਰਿਜ ਆ ਜਿਹੜਾ, ਉਹ ਭਾਲਦੇ ਆ ਵੀ ਅੰਡਰਗਰਾਉਂਡ ਦੇ ਦਿਓ ਸਾਨੂੰ, ਨੀਚੋਂ ਟੱਪ ਜਾਈਏ, ਅਸੀਂ ਮੰਡੀ ਨਾਲ ਜੁੜ ਜਾਈਏ। ਕਿਉਂਕਿ ਸਾਨੂੰ ਪਤਾ ਜੀ, ਜਿਵੇਂ ਜਿਵੇਂ ਟਾਈਮ ਟੱਪੀ ਜਾਂਦਾ, ਸਾਡਾ ਜਿਹੜਾ ਬੈਂਟਾਬਾਦ ਖਾਲੀ ਹੋ ਗਿਆ, ਕਿਉਂਕਿ ਜਿਨ੍ਹਾਂ ਕੋਲੇ 4 ਰੁਪਏ ਸੀ, ਉਹ ਬੰਦੇ ਬੈਂਟਾਬਾਦ ਛੱਡ ਕੇ ਮੰਡੀ ਜਾ ਵੜੇ, ਸਿਰਫ ਇਸ ਫਾਟਕ ਕਰਕੇ ਵੀ ਸਾਡਾ ਟਾਈਮ ਬਰਬਾਦ ਹੁੰਦਾ, ਕੋਈ ਰਿਸ਼ਤੇਦਾਰਾਂ ਦਾ ਖੜ ਜਾਂਦਾ ਹੈ। ਤਾਂ ਇਸ ਕਰਕੇ ਸਾਨੂੰ ਖਾਲੀ ਹੋਣ ਦਾ ਅਹਿਸਾਸ ਹੋ ਰਿਹਾ। ਹੋ ਸਕਦਾ ਇੱਕ ਦਿਨ ਇਹ ਜਿਹਾ ਹੋਊਗਾ, ਬੈਂਟਾਬਾਦ ਖਾਲੀ ਨਾ ਹੋ ਜੇ।
ਤੇ ਜੇ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਸ ਤੋਂ ਬਾਅਦ ਦਾ ਕੀ ਐਕਸ਼ਨ ਹੈ?
ਸਾਡਾ ਐਕਸ਼ਨ ਇਹ ਹੈ ਜੀ, ਜਦ ਤੱਕ ਅਸੀਂ ਹੁਣ ਤੋਂ ਸਰਕਾਰ ਤੋਂ ਹੱਥ ਜੋੜਦੇ ਆਂ, ਸੈਂਟਰ ਤੋਂ ਵੀ ਔਰ ਆਪਣੇ ਪੰਜਾਬ ਸਰਕਾਰ ਤੋਂ ਵੀ, ਉਸ ਤੋਂ ਬਾਅਦ ਜੀ ਸਾਡੀ ਜਿਹੜੀ ਕਮੇਟੀ ਫੈਸਲਾ ਕਰੂਗੀ। ਹੋ ਸਕਦਾ ਸਾਨੂੰ ਤਿੱਖਾ ਸੰਘਰਸ਼ ਵੀ ਕਰਨਾ ਪਵੇ, ਹੋ ਸਕਦਾ ਉਰੇ ਮਰਤ ਤੇ ਵੀ ਸਾਨੂੰ ਬੈਠਣਾ ਪਵੇ, ਅਸੀਂ ਬੈਠਾਂਗੇ ਜੀ।
गिद्दड़बाहा से पत्रकार गोविंद गुप्ता की रिपोर्ट।